ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਸੀ। ਇਸ ਚੱਕੇ ਜਾਮ ਦੇ ਵਿੱਚ ਆਮ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ। ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਜੋ ਇਹਨਾਂ ਦੀਆਂ ਮੰਗਾਂ ਨੇ, ਉਹ 31 ਤਰੀਕ ਤੱਕ ਪੰਜਾਬ ਰੋਡਵੇਜ਼ ਦੇ ਪ੍ਰਧਾਨਾਂ ਦੇ ਨਾਲ ਗੱਲਬਾਤ ਕਰਨ ਦਾ ਆਸ਼ਵਾਸਨ ਜਿਹੜਾ ਸਰਕਾਰ ਦੇ ਵੱਲੋਂ ਦਿੱਤਾ ਗਿਆ। ਗੋਲਡਨ ਗੇਟ ਦੇ ਉੱਪਰ ਵੀ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ ਸੀ ਅਤੇ ਹੁਣ ਭਰੋਸਾ ਮਿਲਣ ਤੋਂ ਬਾਅਦ ਉਹਨਾਂ ਨੇ ਰਸਤੇ ਖੋਲ੍ਹ ਦਿੱਤੇ ਨੇ।
ਪ੍ਰਸ਼ਾਸਨ ਜਿਹੜਾ ਵਾਰ-ਵਾਰ ਆਪਣੇ ਜਿਹੜਾ ਵਾ ਟਾਈਮ ਲੈਣ ਤੋਂ, ਜਿਹੜਾ ਦੇਣ ਤੋਂ ਭੱਜ ਰਿਹਾ ਵਾ। ਵਾਰ-ਵਾਰ ਕਹਿੰਦੇ ਸਾਡਾ ਹੱਲ ਹੋ ਜੂਗਾ, ਹੱਲ ਜਿਹੜਾ 14 ਤਰੀਕ ਨੂੰ ਬੰਦ ਕੀਤਾ, ਉਹਦੇ ਵਿੱਚ ਵੀ ਨਹੀਂ ਹੋਇਆ। ਅੱਜ 23 ਤਰੀਕ ਨੂੰ ਸਾਨੂੰ ਇਹਨਾਂ ਪ੍ਰੋਟੈਸਟ ਕਰਨਾ ਪਿਆ ਵਾ। ਇਸ ਕਰਕੇ ਜਿਹੜਾ ਵਾ ਇਹ ਸਾਨੂੰ ਜਿਹੜੇ ਰੋਡ ਬਲੌਕ ਕਰਨੇ ਪਏ ਆ। ਪਰ ਸਰਕਾਰ ਜੇ ਪ੍ਰਸ਼ਾਸਨ ਜੇ ਚੱਲ ਚਾਹੁੰਦਾ ਤੇ ਸਾਡੀ ਪਹਿਲਾਂ ਹੀ ਹੱਲ ਕਰ ਦਿੰਦਾ, ਸਾਨੂੰ ਰੋਡ ਬੰਦ ਨਾ ਕਰਨੇ ਪੈਂਦੇ।
ਇੱਕ ਧੱਕਾ ਮੁੱਕੀ ਵੀ ਹੋਈ ਪੁਲਿਸ ਦੇ ਨਾਲ।
ਚਲੋ ਜੀ, ਉਹ ਉਹਨਾਂ ਦੀਆਂ ਡਿਊਟੀਆਂ ਨੇ। ਜਿਹੜਾ ਸਾਡਾ ਐਜੀਟੇਸ਼ਨ, ਅਸੀਂ ਆਪਣਾ ਪੀਸਫੁਲੀ ਐਜੀਟੇਸ਼ਨ ਕਰ ਰਹੇ ਹਾਂ। ਆ ਸਾਹਮਣੇ ਸਾਡੇ ਵਰਕਰ ਜਿਹੜੇ ਆ, ਉਹ ਬੈਠੇ ਹੋਏ ਆ ਪੀਸਫੁਲੀ ਢੰਗ ਦੇ ਨਾਲ ਜੀ।
ਸਰਕਾਰ ਫਿਰ ਨਾ ਮੰਨਦੀ, ਕੀ ਹੋਏਗਾ?
ਜੇ ਸਰਕਾਰ ਮੰਗ ਨਹੀਂ ਮੰਨਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਜਿਹੜੇ ਸੰਘਰਸ਼ ਹੋਰ ਕੀਤੇ ਜਾਣਗੇ।